ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ।
ਸਿੱਖ ਧਰਮ 'ਚ ਸੇਵਾ ਦਾ ਬਹੁਤ ਮਹੱਤਵ ਹੈ। ਇਸੇ ਲਈ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਫਰਮਾਉਂਦੇ ਨੇ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਗੁਰੂ ਸਾਹਿਬ ਦੇ ਦਰਸਾਏ ਇਸ ਰਾਹ ਦੇ ਉੱਤੇ ਚੱਲਦਿਆਂ ਸੰਗਤ ਦੇ ਵੱਲੋਂ ਗੁਰੂ ਘਰ ਦੇ ਵਿੱਚ ਸੇਵਾ ਨੂੰ ਬੜੇ ਚਾਵਾਂ ਦੇ ਨਾਲ ਕੀਤਾ ਜਾਂਦਾ ਹੈ। ਇਹ ਲੰਗਰ ਤਿਆਰ ਕਰਨ ਦੀਆਂ ਇਹ ਤਸਵੀਰਾਂ ਵੀ ਸੰਗਤ ਦੇ ਉਤਸ਼ਾਹ ਨੂੰ ਬਿਆਨ ਕਰ ਰਹੀਆਂ ਨੇ। ਪਰ ਤੁਸੀਂ ਹੈਰਾਨ ਹੋਵੋਗੇ, ਇੱਥੇ ਤਾਂ ਸੰਗਤ ਦੇ ਵੱਲੋਂ ਲੱਡੂ ਵੱਟੇ ਜਾ ਰਹੇ ਨੇ। ਤਾਂ ਆਓ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਖਾਸ ਕਿਸਮ ਦੀ ਮਠਿਆਈ ਗੁਰੂ ਕੇ ਲੰਗਰ ਦੇ ਵਿੱਚ ਕਿਉਂ ਅਤੇ ਕਿਸ ਮੰਤਵ ਨੂੰ ਲੈ ਕੇ ਤਿਆਰ ਕੀਤੀ ਜਾ ਰਹੀ ਹੈ। ਦਰਅਸਲ ਕਾਫੀ ਸਾਲਾਂ ਤੋਂ ਗੁਰੂ ਰਾਮਦਾਸ ਲੰਗਰ ਹਾਲ ਸੁਸਾਇਟੀ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਇਹ ਵਿਸ਼ੇਸ਼ ਮਠਿਆਈਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਪ੍ਰਕਾਸ਼ ਪੁਰਬ ਵਾਲੇ ਦਿਹਾੜੇ ਸਾਰਾ ਦਿਨ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਦੇ ਵਿੱਚ ਲੰਗਰ ਛਕਣ ਆਉਂਦੀ ਸੰਗਤ ਨੂੰ ਲੱਡੂ ਵਰਤਾਏ ਜਾਂਦੇ ਨੇ। ਤੇ ਮਠਿਆਈਆਂ ਦਾ ਲੰਗਰ ਤਿਆਰ ਕਰਨ ਦਾ ਇਹ ਸਿਲਸਿਲਾ ਕਾਫੀ ਸਾਲਾਂ ਤੋਂ ਚੱਲ ਰਿਹਾ ਹੈ। ਸੁਸਾਇਟੀ ਦੇ ਮੈਂਬਰਾਂ ਨੇ ਦੱਸਿਆ ਹੈ ਕਿ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਮੌਕੇ ਕਰੀਬ ਅੱਸੀ ਤੋਂ ਨੱਬੇ ਕੁਇੰਟਲ ਲੱਡੂ ਤਿਆਰ ਕੀਤੇ ਜਾਂਦੇ ਨੇ ਤੇ ਸਾਰੀ ਸੇਵਾ ਦੇਸ਼ ਵਿਦੇਸ਼ਾਂ 'ਚ ਬੈਠੇ ਗੁਰੂ ਘਰ ਦੇ ਪ੍ਰੇਮੀਆਂ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਸੇਵਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾਂਦਾ ਹੈ।
ਇਹ ਜਿਹੜੀ ਸੇਵਾ ਜੀ ਸਾਡੀ ਸਿੱਖ ਸੁਸਾਇਟੀ ਤੋਂ ਵੈਸੇ ਪੱਚੀ ਤੀਹ ਸਾਲ ਤੋਂ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਹਾਲ ਵਿੱਚ ਸੇਵਾ ਕਰਦੀ ਗੁਰੂ ਰਾਮਦਾਸ ਦੇ, ਪਰ ਜਿਹੜੀ ਲੱਡੂਆਂ ਦੀ ਸੇਵਾ ਇਹ ਪੰਜ ਛੇ ਸਾਲ ਤੋਂ ਚੱਲ ਰਹੀ ਹੈ। ਦੇਖੋ ਜੀ, ਜੋ ਵੀ ਕਿਸੇ ਦਾ ਤਿਲ ਫੁੱਲ ਆਇਆ ਸੰਗਤ ਦਾ, ਸਾਰੀ ਮਰਿਆਦਾ ਦੇ ਨਾਲ ਹੀ ਹੈ। ਜਿਹੜਾ ਗੁਰੂ ਘਰ ਜੋ ਵੀ ਆ ਜੇ ਤਿਲ ਫੁੱਲ, ਉਹ ਬੜੀ ਮਰਿਆਦਾ ਦੇ ਨਾਲ ਹੀ ਹੁੰਦਾ ਜੀ। ਇਸ ਦਿਹਾੜੇ ਨੂੰ ਅਸੀਂ ਹਰ ਸਾਲ ਬੜੀ ਖੁਸ਼ੀ ਦੇ ਨਾਲ ਉਡੀਕ ਕਰਦੇ ਹਾਂ ਕਿ ਜਿਸ ਗੁਰੂ ਨੇ ਸਾਨੂੰ ਜਨਮ ਤੇ ਵੀ ਖੁਸ਼ੀਆਂ ਦਿੱਤੀਆਂ, ਹਰ ਖੁਸ਼ੀ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਉਹਦਾ ਆਸਰਾ ਲੈ ਕੇ ਅਸੀਂ ਚੱਲਦੇ ਹਾਂ। ਲੱਡੂ ਵੇਖੋ ਜੀ, ਉੱਨੀ ਤਰੀਕ ਤੋਂ ਚਾਲੂ ਕੀਤੇ ਆ ਜੀ ਤੇ ਚੌਵੀ ਤਰੀਕ ਤੱਕ ਚਾਲੂ ਹੋਣੇ ਆ ਜੀ। ਪ੍ਰਕਾਸ਼ ਦਿਹਾੜਾ ਚੌਵੀ ਤਰੀਕ ਨੂੰ ਅਰਦਾਸ ਬੇਨਤੀ ਕਰਕੇ ਲੰਗਰ ਹਾਲ 'ਚ ਵਰਤਾਏ ਜਾਣੇ।
ਦੇ ਬੜੇ ਵੱਡੇ ਭਾਗ ਆ ਸਾਡੇ ਕੋਲ, ਪੁਰਾਣੇ ਸਾਡੇ ਕਰਮ ਆ ਜਿਹੜੇ ਅਸੀਂ ਗੁਰੂ ਰਾਮਦਾਸ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ ਜੀ। ਇਸ ਧਰਤੀ ਨੂੰ ਬੜੀ ਦੁਨੀਆ ਲੋਚਦੀ ਹੈ ਜੀ। ਅਸੀਂ ਆਪਣੇ ਵੱਡੇ ਭਾਗ ਗਿਣਦੇ ਹਾਂ ਜੀ, ਇਸ ਘਰ ਦੇ ਵਿੱਚ ਅਸੀਂ ਬਹਿ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ।
ਸ਼੍ਰੋਮਣੀ ਕਮੇਟੀ ਦਾ ਕਿੱਦਾਂ ਦਾ ਸਹਿਯੋਗ?
ਸ਼੍ਰੋਮਣੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਸਾਨੂੰ। ਹਰ ਸਾਲ ਦੀ ਤਰ੍ਹਾਂ ਕਿਸੇ ਚੀਜ਼ ਦੀ, ਬਰਤਨਾਂ ਦੀ, ਲਾਈਟ ਦੀ, ਹਰ ਤਰ੍ਹਾਂ ਦੀ ਕੋਈ ਜ਼ਰੂਰਤ ਪਵੇ ਦੋ ਮਿੰਟ ਦੇ ਵਿੱਚ ਹਾਜ਼ਰ ਕਰਦੇ ਆ ਜੀ। ਮੈਨੇਜਰ ਸਾਹਿਬ ਦਾ ਕੋਟਨ ਕੋਟ ਧੰਨਵਾਦ।
ਸਾਨੂੰ ਇੱਥੇ ਸੇਵਾ ਕਰਦੇ ਬਹੁਤ ਖੁਸ਼ੀ ਇਮਾਨਦਾਰ ਮਿਲਦੀ ਹੈ। ਗੁਰੂ ਘਰ ਦੇ ਘਰ ਆ ਕੇ ਖੁਸ਼ੀਆਂ ਕਰ ਲੈਂਦੇ ਹਾਂ ਮਹਾਰਾਜ ਦੇ ਘਰੋਂ। ਮਹਾਰਾਜ ਸੁੱਖ ਸ਼ਾਂਤੀ ਰੱਖੇ, ਜੀਆਂ ਦੇ ਵਿੱਚ ਤੰਦਰੁਸਤੀ ਰੱਖੇ। ਹੈਂ, ਇਹੋ ਮਹਾਰਾਜ ਦੇ ਘਰੋਂ ਮੰਗੀਦਾ ਵੀ ਮਹਾਰਾਜ ਤੰਦਰੁਸਤੀ ਦੇ, ਘਰ ਵਿੱਚ ਸੁੱਖ ਸ਼ਾਂਤੀ ਦੇ।
ਉਧਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਤਿਹਾਸਕ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਕੀਤੀ ਗਈ। ਚੌਵੀ ਅਗਸਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਜਿਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਜਾਵੇਗਾ, ਜੋ ਗੁਰਦੁਆਰਾ ਰਾਮਸਰ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਹਰਮੰਦਰ ਸਾਹਿਬ ਪਹੁੰਚ ਕੇ ਸੰਪੂਰਨ ਹੋਏਗਾ। ਪ੍ਰਬੰਧਕਾਂ ਦੇ ਵੱਲੋਂ ਇਹਨਾਂ ਸਮਾਗਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਸੰਗਤ ਨੂੰ ਅਪੀਲ ਕੀਤੀ ਜਾ ਰਹੀ ਹੈ।
ਗੁਰਦੁਆਰਾ ਰਾਮਸਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਸਵੇਰੇ ਆਰੰਭ ਹੋ ਚੁੱਕੇ ਨੇ, ਜਿਨ੍ਹਾਂ ਦਾ ਕਿ ਚੌਵੀ ਅਗਸਤ ਨੂੰ ਸਾਢੇ ਛੇ ਵਜੇ ਗੁਰਦੁਆਰਾ ਰਾਮਸਰ ਵਿਖੇ ਭੋਗ ਪੈਣਗੇ। ਉਪਰੰਤ ਗੁਰਦੁਆਰਾ ਰਾਮਸਰ ਵਿਖੇ ਹੀ ਕਥਾ ਵਿਚਾਰ ਹੋਵੇਗੀ। ਲਗਭਗ ਸੱਤ ਸਵਾ ਸੱਤ ਵਜੇ ਇੱਕ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਰਾਮਸਰ ਤੋਂ ਆਰੰਭ ਹੁੰਦਾ ਹੋਇਆ, ਉਹ ਵੱਖ-ਵੱਖ ਬਾਜ਼ਾਰਾਂ ਤੋਂ ਆਰੰਭ ਹੋਇਆ ਹੁੰਦਾ ਹੋਇਆ ਉਹ ਸ੍ਰੀ ਅਕਾਲ ਤਖਤ ਸਾਹਿਬ 'ਤੇ ਪਹੁੰਚੇਗਾ। ਇਹ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਰਾਮਸਰ ਤੋਂ ਆਰੰਭ ਹੋਣਾ। ਇਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਆਪਣੀਆਂ ਤਨ ਮਨ ਧਨ ਕਰਕੇ ਸੇਵਾਵਾਂ ਨਿਭਾ ਰਹੀਆਂ ਨੇ। ਲੰਗਰਾਂ ਦੇ ਵਿੱਚ ਇੱਕ ਨੌਜਵਾਨ ਸਿੰਘ ਸਭਾ ਗੁਰੂ ਰਾਮਦਾਸ ਜੀ ਲੰਗਰ ਸੁਸਾਇਟੀ ਵੱਲੋਂ ਪਿਛਲੇ ਉੱਨੀ ਤਰੀਕ ਤੋਂ ਇੱਕ ਲੱਡੂਆਂ ਦੀ ਸੇਵਾ ਕੀਤੀ ਜਾ ਰਹੀ ਆ। ਇਹ ਚੌਵੀ ਤਰੀਕ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਦੇ ਲੰਗਰਾਂ ਦੇ ਵਿੱਚ ਸਾਰਾ ਦਿਨ ਲੰਗਰਾਂ ਦੇ ਵਿੱਚ ਇਹ ਲੱਡੂ ਵਰਤਾਏ ਜਾਣਗੇ। ਲਗਭਗ ਸੱਤਰ ਅੱਸੀ ਕੁਇੰਟਲ ਇਹ ਲੱਡੂਆਂ ਦੀ ਸੇਵਾ ਕਰ ਰਹੇ ਨੇ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇਹਨਾਂ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ।
ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸਮਾਗਮਾਂ ਦੀ ਜਿੱਥੇ ਆਰੰਭਤਾ ਹੋ ਗਈ ਹੈ, ਉੱਥੇ ਹੀ ਸੰਗਤ ਦੀ ਆਮਦ ਨੂੰ ਵੇਖਦਿਆਂ ਜੋ ਲੱਡੂਆਂ ਦਾ ਲੰਗਰ ਜਿਸ ਸੇਵਾ ਭਾਵਨਾ ਦੇ ਨਾਲ ਸੰਗਤ ਦੇ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ, ਇਹ ਉਪਰਾਲਾ ਵਾਕਿਆ ਹੀ ਸ਼ਲਾਘਾਯੋਗ ਹੈ ਅਤੇ ਗੁਰੂ ਸਾਹਿਬ ਦੇ ਵੱਲੋਂ ਦੱਸੇ ਸੇਵਾ ਦੇ ਮਾਰਗ ਨੂੰ ਬਾਖੂਬੀ ਦਰਸਾਉਂਦਾ ਹੈ। PTC News ਦੇ ਲਈ Amritsar ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।